ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪ੍ਰੋਗਰਾਮ ਸਾਡੇ ਬਹੁਤ ਹੀ ਪਿਆਰ ਵਾਲੇ ਸਰਦਾਰ ਜਗਦੀਪ ਸਿੰਘ ਸੋਢੀ, ਜਿਨ੍ਹਾਂ ਦੀ ਬੱਚੀ ਨੇ ਬਹੁਤ ਵੱਡਾ ਮਾਰਕਾ ਮਾਰਿਆ Canada ਵਿੱਚ, ਜਿਨ੍ਹਾਂ ਨੂੰ ਟਰੂਡੋ ਵੱਲੋਂ MLA ਦੀ ਸੀਟ ਦਿੱਤੀ ਗਈ ਹੈ। ਇਸ ਕਰਕੇ ਉਹਨਾਂ ਦੇ ਸਨਮਾਨ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੇ ਪਿਤਾ ਸਰਦਾਰ ਜਗਦੀਪ ਸਿੰਘ ਜੀ ਸੋਢੀ, ਸਾਰੇ Sant Samaj ਵੱਲੋਂ ਇਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ, ਕਿਉਂਕਿ ਬੱਚੀ ਨੇ ਬਹੁਤ ਵੱਡੀ ਘਾਲਣਾ ਘਾਲੀ ਹੈ। ਕਿ ਇੱਕ ਵਾਰ ਦਾਸ ਆਸਟ੍ਰੇਲੀਆ ਸੀ, ਉੱਥੇ ਦੇਖੇ ਬੜੇ ਨੌਜਵਾਨ, ਤੇ ਮੈਨੂੰ ਕੋਈ ਕਹਿੰਦਾ, ਕਹਿੰਦੇ ਬਾਬਾ ਜੀ ਨਾਲੇ ਕਹਿੰਦੇ ਰਾਜ ਕਰੇਗਾ ਖਾਲਸਾ, ਤੇ ਖਾਲਸੇ ਤਾਂ ਸਾਰੇ ਵਿਦੇਸ਼ਾਂ 'ਚ ਤੁਰ ਗਏ, ਇੱਥੇ ਰਾਜ ਕੌਣ ਕਰੇਗਾ? ਮੈਂ ਕਿਹਾ ਇਹ ਨਹੀਂ ਲਿਖਿਆ ਵੀ ਜਾਂ Punjab ਜਾਂ ਭਾਰਤ ਵਿੱਚ ਰਾਜ ਕਰੇਗਾ ਖਾਲਸਾ, ਇਹ ਕੁੱਲ ਦੁਨੀਆ 'ਚ ਖਾਲਸੇ ਦਾ ਰਾਜ ਹੋਣਾ ਆ, ਕਿਉਂਕਿ ਜਿਹੜੇ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਸਿਧਾਂਤ ਦਿੱਤੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਕੋਲ, ਉਹ ਇੱਕੋ ਇੱਕ ਵਾਹਦ ਐਸੇ ਨੇ ਸਿਧਾਂਤ ਜਿਹੜੇ ਨੇ, ਉਹ ਕਿਸੇ ਇੱਕ ਧਰਮ ਫਿਰਕੇ ਵਾਸਤੇ ਨਹੀਂ ਹੈ, ਇਹ ਸਮੁੱਚੀ ਲੁਕਾਈ ਵਾਸਤੇ ਹੈ, ਸਾਰਿਆਂ ਵਾਸਤੇ ਹੈ। ਸੋ ਇਸ ਗੱਲ ਦਾ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਭਾਰਤ ਦੀ, ਭਾਰਤ ਵਿੱਚੋਂ Punjab ਦੀ, Punjab ਵਿੱਚੋਂ ਖਾਸ ਕਰਕੇ ਪਟਿਆਲੇ ਦੀ ਜੋ ਇੱਕ ਗੁਰਸਿੱਖ ਪਰਿਵਾਰ ਦੀ ਬੱਚੀ ਤਾਨੀਆ, ਜਿਸ ਨੂੰ MLA ਦੀ ਸੀਟ ਮਿਲੀ ਹੈ, ਉਸ ਸਮੇਂ ਜਿਹੜਾ ਆਪਣੇ ਵਾਂਗੂ ਨਹੀਂ, ਉੱਥੇ ਜਿਹੜੀ ਹੁੰਦੀਆਂ ਨੇ ਨਾ MLA ਖੜਦੇ ਆ, ਪਹਿਲਾਂ ਪਾਰਟੀ ਆਪਣੀਆਂ ਚੋਣਾਂ ਕਰਵਾਉਂਦੀ ਹੈ ਵੀ 5 ਜਾਂ 10 ਬੰਦੇ ਹੁੰਦੇ ਨੇ ਇੱਕ ਪਾਰਟੀ ਦੇ, ਮੈਂ ਲੜਨਾ, ਮੈਂ ਲੜਨਾ, ਉਹਨਾਂ ਦੀ ਚੋਣ ਕਰ ਲੈਂਦੇ ਨੇ। ਉਹਨਾਂ ਵਿੱਚੋਂ ਜਿਹਨੂੰ ਵੱਧ ਵੋਟਾਂ ਮਿਲਣ, ਇਸ ਦੇ ਮੁਕਾਬਲੇ ਵਿੱਚ ਗੋਰੀ ਖੜੀ ਸੀ, ਉਹਨੂੰ ਕੇਵਲ 6 ਵੋਟਾਂ ਮਿਲੀਆਂ ਤੇ ਬੱਚੀ ਨੂੰ 157 ਵੋਟਾਂ ਜਿਹੜੀਆਂ ਨੇ ਸੋਢੀ ਸਾਹਿਬ ਦੀ ਬੇਟੀ ਨੂੰ ਮਿਲੀਆਂ। ਇਹ ਬੜੇ ਮਾਣ ਵਾਲੀ ਗੱਲ ਹੈ, ਬੜੇ ਫਖਰ ਵਾਲੀ ਗੱਲ ਹੈ ਤੇ ਵੱਡੀ ਗੱਲ ਹੈ, ਕੇਵਲ 4 ਸਾਲ ਵਿੱਚ ਹੀ, 4 ਸਾਲ ਹੋ ਗਏ ਬੱਚੀ ਨੂੰ ਗਈ ਨੂੰ, 4 ਸਾਲ ਵਿੱਚ ਐਡੀ ਵੱਡੀ ਪ੍ਰਾਪਤੀ ਕਰ ਜਾਣੀ ਬਹੁਤ ਵੱਡੀ ਗੱਲ ਹੈ। ਸੋ ਉਸ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਉਸ ਬੱਚੀ ਦਾ ਸਨਮਾਨ ਜਿਹੜਾ ਉਹ ਸੋਢੀ ਸਾਹਿਬ ਦਾ ਸਨਮਾਨ ਕਰਾਂਗੇ ਇੱਥੇ। ਸੋ ਇਸ ਕਰਕੇ ਇਹ ਜਿਹੜਾ ਪ੍ਰੋਗਰਾਮ ਰੱਖਿਆ ਗਿਆ। Sant Samaj ਆਏ ਨੇ, ਬਹੁਤ ਹੀ ਸਤਿਕਾਰਯੋਗ ਸਵਾਮੀ ਜੀ ਆਏ ਨੇ, ਬਾਬਾ ਜੀ ਬੋਹੜਪੁਰ ਵਾਲੇ, ਆ ਜਾਓ ਬਾਬਾ ਜੀ। ਸਵਾਮੀ ਜੀ ਵੀ ਆਪਣੇ ਵਿਚਾਰ ਰੱਖਣਗੇ, ਇਹਨਾਂ ਪਾਸੋਂ ਵੀ ਕੋਈ ਵਿਚਾਰ ਸਰਵਣ ਕਰੋ ਜੀ।
ਜੀ ਮਹਾਂਪੁਰਸ਼ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਬਹੁਤ ਹੀ ਪਿਆਰ ਵਾਲੇ, ਇਸ ਸ਼ਹਿਰ ਦੇ ਬਹੁਤ ਹੀ ਨਾਮੀ ਸੱਜਣ, ਗੁਰਮੁਖ ਸੱਜਣ ਸਰਦਾਰ ਜਗਦੀਪ ਸਿੰਘ ਜੀ ਸੋਢੀ, ਉਹਨਾਂ ਦੀ ਸਪੁੱਤਰੀ ਨੇ ਜੋ ਇਹ ਵਿਲੱਖਣ ਇੱਕ ਕੋਸ਼ਿਸ਼ ਕੀਤੀ ਔਰ ਜਿਸ ਵਿੱਚ ਕਾਮਯਾਬ ਹੋਏ ਕਿ ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਕਿ ਵਿਦੇਸ਼ ਦੀ ਧਰਤੀ ਤੇ ਜਾ ਕੇ, Canada ਵਿੱਚ ਜਾ ਕੇ ਇੱਕ ਉਹ ਜਿੱਤ ਪ੍ਰਾਪਤ ਕਰਨੀ, ਕਿਉਂਕਿ ਬਾਬਾ ਜੀ ਜਿਸ ਤਰ੍ਹਾਂ ਦੱਸਿਆ ਕਿ MLA ਬਣਨ ਵਾਸਤੇ ਪਹਿਲੇ ਤੇ ਕੁਆਲੀਫਾਈ ਕਰਨਾ ਪੈਂਦਾ ਹੈ। ਉਹ ਕੁਆਲੀਫਿਕੇਸ਼ਨ ਕੀ ਹੈ ਕਿ ਪਾਰਟੀ ਆਪਣੀ ਜਿਹੜੀ ਵੋਟਾਂ ਪਵਾਉਂਦੀ ਹੈ ਕਿ ਜੋ ਜ਼ਿਆਦਾ ਲੋਕ ਜਿਸ ਨੂੰ ਚਾਹਣਗੇ, ਉਸੇ ਨੂੰ ਟਿਕਟ ਦਿੱਤੀ ਜਾਂਦੀ ਹੈ। ਤਾਂ ਬੇਟੀ ਨੇ ਬਹੁਤ ਜ਼ਿਆਦਾ ਵੱਡੇ ਮਾਰਜਨ ਨਾਲ ਇਹ ਜਿੱਤ ਪ੍ਰਾਪਤ ਕੀਤੀ ਔਰ ਕੁਆਲੀਫਾਈ ਕੀਤਾ MLA ਦੀ ਸੀਟ ਵਾਸਤੇ, ਜੋ ਕਿ ਟਰੂਡੋ ਪਾਰਟੀ ਦੀ ਜੋ ਪਾਰਟੀ ਹੈ ਉਸ ਦੀ ਸੀਟ ਤੇ ਇਲੈਕਸ਼ਨ ਲੜਨਗੇ। Punjab Canada ਵਿੱਚ ਵਸਦਾ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਹੈ, ਜਹ ਜਾਈਏ ਤਹ ਸੁਹੇਲੇ, ਕਿ ਅਸੀਂ ਜਿੱਥੇ ਵੀ ਜਾਂਦੇ ਹਾਂ ਉੱਥੇ ਹੀ ਆਪਣੀ ਇੱਕ ਨੇਚਰ ਬਣਾ ਲੈਂਦੇ ਹਾਂ, ਗੁਰਮੁਖਤਾ ਦਾ ਪ੍ਰਚਾਰ ਕਰਦੇ ਹਾਂ। ਔਰ ਆਪ ਜੀ ਨੇ ਦੇਖਿਆ ਕਿ ਜਿੱਥੇ ਵੀ ਗੁਰਮੁਖ ਸੱਜਣ ਗਏ, ਗੁਰਮੁਖ ਲੋਕ ਗਏ, ਉੱਥੇ ਉਹਨਾਂ ਨੇ ਬਹੁਤ ਵੱਡੀਆਂ ਪਲਾਂਘਾਂ ਮਾਰੀਆਂ ਹੈ, ਬਹੁਤ ਸਾਰੀ ਕਾਮਯਾਬੀ ਹਾਸਲ ਕੀਤੀ ਹੈ ਗੁਰੂ ਦੀ ਕਿਰਪਾ ਦੇ ਨਾਲ। ਤੇ ਅਸੀਂ ਚਾਹਾਂਗੇ ਕਿ ਸਾਡੀ ਜਿਹੜੀ ਇਹ ਬੇਟੀ, ਜਿਸ ਨੇ ਬਹੁਤ ਛੋਟੀ ਉਮਰ 'ਚ, ਬਹੁਤ ਘੱਟ ਸਮੇਂ ਵਿੱਚ ਬਹੁਤ ਵੱਡੀ ਤਰੱਕੀ ਕੀਤੀ ਹੈ, ਇਹ ਨਾ ਕੇਵਲ ਉੱਥੇ MLA ਬਣੇ, ਕਿਉਂਕਿ MLA ਤੇ ਬਣਨਾ ਹੈ, ਬਹੁਤ ਸਾਰੇ ਗੁਰਸਿੱਖ, ਬਹੁਤ ਸਾਰੇ ਪੰਜਾਬੀ ਲੋਕ ਔਰ ਉੱਥੋਂ ਦੇ ਲੋਕ ਵੀ ਬਹੁਤ ਪਿਆਰ ਕਰਦੇ ਹੈ, ਉਹਨਾਂ ਨੇ ਸਾਰਿਆਂ ਨੇ ਇਹਨਾਂ ਦੀ ਸਹਾਇਤਾ ਕਰਨੀ ਹੈ। ਸਾਡਾ ਵੀ ਫਰਜ਼ ਹੈ ਕਿ ਅਸੀਂ ਜਿਤਨੇ ਵੀ Punjab ਦੇ ਲੋਕ, ਖਾਸ ਕਰ Patiala ਦੇ ਲੋਕ, ਇਹਨਾਂ ਦੀ ਰਿਸ਼ਤੇਦਾਰੀਆਂ ਹੈ, ਉੱਥੇ ਮਿੱਤਰਤਾ ਹੈ, ਜਾਣਕਾਰੀ ਹੈ, ਬੱਚੇ ਹਨ, ਉਹਨਾਂ ਨੂੰ ਕਹਿ ਕੇ ਇਸ ਬੇਟੀ ਨੂੰ ਵੱਡੇ ਲੈਵਲ ਤੇ ਕਾਮਯਾਬ ਕਰਨ। ਔਰ ਸਾਰੇ ਸੰਤ ਮਹਾਂਪੁਰਸ਼ ਅੱਜ, ਜਦਕਿ ਕੋਈ ਵੀ ਸੰਤ ਮਹਾਂਪੁਰਸ਼ ਪੋਲਿਟਿਕਸ ਕਰਨ ਵਾਲਾ ਨਹੀਂ ਹੈ, ਪਰ ਇਸ ਲਈ ਇਕੱਤਰਿਤ ਹੋਏ ਹਨ ਕਿਉਂਕਿ ਬੇਟੀਆਂ ਨੂੰ ਅੱਗੇ ਵਧਾਉਣ 'ਚ ਜੋ ਸਭ ਤੋਂ ਪਹਿਲੇ ਫਲਸਫਾ ਦਿੱਤਾ, ਸਭ ਤੋਂ ਪਹਿਲੇ ਜੋ ਇੱਕ ਆਸ਼ੀਰਵਾਦ ਦਿੱਤਾ, ਉਹ ਗੁਰੂ ਘਰ ਨੇ ਦਿੱਤਾ। ਆਪ ਜੀ ਜਾਣਦੇ ਹੋ ਕਿ ਭਾਰਤੀ ਜਿਤਨੀ ਵੀ ਸਾਡੀ ਵੈਦਿਕ ਪਰੰਪਰਾ ਹੈ, ਉਹਨਾਂ 'ਚ ਬਹੁਤ ਘੱਟ ਬੇਟੀਆਂ ਅੱਗੇ ਵਧੀਆਂ, ਲੇਕਿਨ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਤੇ ਇਸ ਲਈ ਸਾਨੂੰ ਵੀ ਚਾਹੀਦਾ ਕਿ ਅਸੀਂ ਬੇਟੀ ਦਾ ਸਹਿਯੋਗ ਕਰੀਏ ਔਰ ਸਾਰੇ ਸੰਤ ਮਹਾਂਪੁਰਸ਼ ਆਸ਼ੀਰਵਾਦ ਦੇਣ ਬੇਟੀ ਨੂੰ ਕਿ ਉਹ MLA ਦਾ ਸੀਟ ਜਿੱਤ ਕੇ ਔਰ ਅੱਗੇ ਮੰਤਰੀ ਮੰਡਲ ਵਿੱਚ ਪਹੁੰਚਣ ਔਰ ਇੱਕ ਦਿਨ ਪੂਰੇ Patiala ਦਾ ਨਹੀਂ, ਪੂਰੇ Punjab ਦਾ ਨਹੀਂ, ਬਲਕਿ ਪੂਰੇ ਭਾਰਤ ਦਾ ਨਾਮ ਰੋਸ਼ਨ ਕਰਨ। ਤੇ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਫਿਰ ਸਰਦਾਰ ਜਗਦੀਪ ਜੀ ਸਿੰਘ ਸੋਢੀ ਜੀ ਨੂੰ, ਕਿਉਂਕਿ ਸੋਢੀ ਸ਼ਬਦ ਆਪਣੇ ਆਪ 'ਚ ਬਹੁਤ ਮਹਾਨ ਹੈ। ਸੋਢੀ ਪਾਤਸ਼ਾਹ, ਸਾਡੇ ਸੱਚੇ ਪਾਤਸ਼ਾਹ, ਚੌਥੀ ਪਾਤਸ਼ਾਹੀ ਤੋਂ ਇਹ ਨਾਮ ਸ਼ੁਰੂ ਹੋਇਆ ਔਰ ਕਿਸ ਤਰ੍ਹਾਂ ਦੁਨੀਆ ਵਿੱਚ ਗੁਰੂ ਸਾਹਿਬ ਨੇ ਸਾਨੂੰ ਤਖਤਾਂ ਦੇ ਉਹ ਬਣਾਇਆ ਹੈ। ਮੈਨੂੰ ਇੱਕ ਸ਼ਬਦ ਯਾਦ ਆ ਗਿਆ, ਮੈਂ ਇੱਕ ਸ਼ਬਦ ਜ਼ਰੂਰ ਗੱਲ ਕਰਨਾ ਚਾਹੂੰਗਾ।
ਸਾਨੂੰ ਗੁਰੂ ਸਾਹਿਬ ਨੇ ਅਕਾਲ ਤਖਤ ਬਖਸ਼ਿਆ। ਜਿਸ ਤਰ੍ਹਾਂ ਸਿੰਘ ਸਾਹਿਬ ਸਾਡੇ ਬੜੇ ਹੀ ਸਨਮਾਨਯੋਗ ਸੰਤ ਬਾਬਾ ਮਨਮੋਹਨ ਸਿੰਘ ਜੀ ਨੇ ਸਾਨੂੰ ਖਾਲਸਾ ਦੀ ਗੱਲ ਦੱਸੀ, ਖਾਲਸਾ ਸਾਰੀ ਦੁਨੀਆ 'ਚ ਰਾਜ ਕਰੇਗਾ। ਅਕਾਲ ਤਖਤ ਦੇਖੋ, ਤਖਤ ਹੁੰਦਾ ਰਾਜਾ ਦਾ, ਜਿੱਥੇ ਰਾਜਾ ਬੈਠ ਕੇ ਆਦੇਸ਼ ਕਰਦਾ ਹੈ। ਲੇਕਿਨ ਗੁਰੂ ਸਾਹਿਬ ਨੇ ਸਾਨੂੰ ਉਹ ਤਖਤ ਦਿੱਤਾ ਜਿਸ ਦਾ ਕੋਈ ਕਾਲ ਨਹੀਂ ਹੈ, ਸਮੇਂ ਨਹੀਂ ਹੈ। ਕੋਈ ਵੀ ਰਾਜਾ ਦੁਨੀਆ 'ਚ 10 ਸਾਲ, 20 ਸਾਲ, 50 ਸਾਲ, 100 ਸਾਲ ਰਾਜ ਕਰ ਲੇਗਾ, ਪੁਸ਼ਤਾਂ ਰਾਜ ਕਰਨਗੀਆਂ 500 ਸਾਲ ਕਰ ਲੇਗਾ, ਲੇਕਿਨ ਗੁਰੂ ਸਾਹਿਬ ਨੇ ਸਾਨੂੰ ਅਕਾਲ ਤਖਤ ਬਖਸ਼ਿਆ ਜਿਹਦਾ ਕਦੇ ਵੀ ਅੰਤ ਨਹੀਂ ਹੋਣਾ ਸੀ, ਸਦਾ ਰਾਜ ਕਰਨਾ ਹੈ। ਔਰ ਉਹ ਰਾਜ ਦੁਨੀਆ ਦੇ ਅੱਡ ਅੱਡ ਕੋਨਿਆਂ 'ਚ ਕਰਨਾ ਹੈ। ਉਹ ਰਾਜ ਮਹਾਰਾਜਾ ਰਣਜੀਤ ਸਿੰਘ ਵਰਗਾ, ਉਹ ਰਾਜ ਗੁਰੂ ਸਾਹਿਬ ਨੇ ਜੋ ਸਾਨੂੰ ਬਖਸ਼ਿਆ, ਬਾਬਾ ਬੰਦਾ ਸਿੰਘ ਬਹਾਦਰ ਨੇ ਸਾਰੀ ਦੁਨੀਆ 'ਚ ਹਰੇਕ ਜੋ ਕਿਰਤ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਰਾਜਾ ਬਣਾ ਦਿੱਤਾ। ਸੋ ਅਸੀਂ ਵੀ ਚਾਹਾਂਗੇ ਕਿ ਸਾਡੀ ਬੇਟੀ ਇਸ ਤਰ੍ਹਾਂ ਦਾ ਇੱਕ ਰਾਜ ਜਦੋਂ ਕਰੇ, ਉੱਥੇ ਲੋਕਾਂ ਦੀ ਇਤਨੀ ਸੇਵਾ ਕਰੇ ਕਿ ਲੋਕਾਂ ਨੂੰ ਮਹਾਰਾਜਾ ਰਣਜੀਤ ਸਿੰਘ, ਬੰਦਾ ਸਿੰਘ ਬਹਾਦਰ ਔਰ ਗੁਰੂ ਸਾਹਿਬ ਦਾ ਅਕਾਲ ਤਖਤ ਯਾਦ ਆਵੇ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਫਿਰ ਸਾਰਿਆਂ ਦਾ ਆਪ ਜੀ ਦਾ ਧੰਨਵਾਦ ਕਰੂੰਗਾ ਔਰ ਪ੍ਰੈਸ ਬੰਧੂਆਂ ਨੂੰ ਵਿਸ਼ੇਸ਼ ਕਰ ਮੈਂ ਵਧਾਈ ਦੇਣਾ ਚਾਹੂੰਗਾ ਕਿ ਇਹ ਦਿਨ ਬੇਟੀਆਂ ਦੇ ਨਾਮ ਹੈ। ਆਪ ਜੀ ਇਸ ਦਾ ਪ੍ਰਚਾਰ ਸਭ ਤੋਂ ਜ਼ਿਆਦਾ ਕਰ ਸਕਦੇ ਹੋ ਔਰ ਇਹਨੂੰ ਪ੍ਰਚਾਰਿਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਗਦੀਸ਼ ਸਿੰਘ ਸੋਢੀ, ਉਹਨਾਂ ਦੀ ਸੁਪੁੱਤਰੀ ਤਾਨੀਆ ਜੀ ਸੋਢੀ, ਜੋ Canada ਦੀ ਧਰਤੀ ਤੇ ਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ, ਗੁਰੂ ਮਹਾਰਾਜ ਦੀ ਮਿਹਰ ਸਦਕਾ, ਸਤਿਗੁਰੂ ਜੀ ਕਹਿੰਦੇ ਨੇ, ਆਸਾ ਮਹੱਲਾ ਪੰਜਵਾਂ, ਆਪਣੇ ਸੇਵਕ ਕੀ ਆਪੇ ਰਾਖੈ ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕੀ ਤਹਾਂ ਤਹਾਂ ਉਠ ਧਾਵੈ, ਸੇਵਕੋ ਨਿਕਟੀ ਹੋਏ ਦਿਖਾਵੈ। ਜਦੋਂ ਗੁਰੂ ਮਹਾਰਾਜ ਤੇ ਭਰੋਸਾ ਰੱਖਿਆ ਜਾਂਦਾ ਹੈ, ਵਿਸ਼ਵਾਸ ਰੱਖਿਆ ਜਾਂਦਾ ਹੈ, ਤਾਂ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ। ਥੋੜ੍ਹੇ ਸਮੇਂ ਵਿੱਚ ਹੀ ਮੈਨੂੰ ਪਤਾ ਲੱਗਾ ਵੀ 4 ਸਾਲ ਦੇ ਅੰਦਰ ਅੰਦਰ ਹੀ ਉਹ ਬੇਟੀ ਨੇ ਉੱਥੇ ਜਾ ਕੇ ਇੰਨੀਆਂ ਮੱਲਾਂ ਮਾਰੀਆਂ ਕਿ ਉਹਨਾਂ ਨੂੰ Trudeau ਪਾਰਟੀ ਵਿੱਚ MLA ਦੀ ਸੀਟ ਲਈ ਚੁਣਿਆ ਗਿਆ। ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ, Punjab ਵਾਸਤੇ ਔਰ ਸਾਰੇ ਦੇਸ਼ ਵਾਸਤੇ, ਸਾਰੇ ਦੇਸ਼ ਵਾਸਤੇ ਹੀ ਮਾਣ ਵਾਲੀ ਗੱਲ ਹੈ ਕਿ ਆਪਣੇ ਦੇਸ਼ ਤੋਂ ਜਾ ਕੇ ਔਰ ਜਿੱਥੇ ਪੰਜਾਬੀਆਂ ਦਾ, Punjab ਦਾ, ਦੇਸ਼ ਦਾ ਨਾਮ ਉੱਚਾ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਗੁਰੂ ਮਹਾਰਾਜ ਜੀ ਕਿਰਪਾ ਕਰਨ। ਅਸੀਂ ਕਹਿੰਦੇ ਹਾਂ ਸਰਬ ਸਾਂਝੀਵਾਲਤਾ, ਸਰਬ ਧਰਮ ਏਕਤਾ, ਏਕ ਹੈ ਅਨੇਕ ਹੈ ਅਨੇਕ ਹੈ ਫਿਰ ਏਕ ਹੈ, ਹੈ ਉਹ ਸਾਰੇ ਪਰਮਾਤਮਾ ਹੀ ਹੈ, ਕਰਤਾ ਹੀ ਵਸ ਰਿਹਾ ਹੈ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹਦੇ ਤੋਂ ਬਿਨਾ ਕੋਈ ਬੋਲ ਨਹੀਂ ਸਕਦਾ ਹੈ, ਉਹਦੇ ਕਿਰਪਾ ਬਿਨਾ ਕੁਝ ਨਹੀਂ ਹੋ ਸਕਦਾ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਾਂ ਥਾਣੇ ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੀ। ਉਹ Canada ਦੀ ਧਰਤੀ ਤੇ ਤਰੱਕੀਆਂ ਮਹਾਰਾਜ ਨੇ ਬਖਸ਼ਣੇ ਸੀ, ਕਿਰਪਾ ਹੋਈ ਹੈ। ਸਾਰਾ Sant Samaj, ਜਿੰਨੇ ਵੀ ਮਹਾਤਮਾ ਮਹਾਂਪੁਰਸ਼, ਸਾਨੂੰ ਸੱਦਾ ਮਿਲਿਆ ਔਰ ਬਾਬਾ ਜਰਨੈਲ ਸਿੰਘ ਤੇ ਬਾਬਾ ਅਰਜਨ ਜੀ, ਬਾਬਾ ਸੁਖਦੇਵ ਸਿੰਘ ਔਰ ਸੰਤ ਬਾਬਾ ਮਨਮੋਹਨ ਸਿੰਘ ਜੀ, ਸਵਾਮੀ ਜੀ ਅੰਬਾਲੇ ਤੋਂ ਆਏ ਨੇ, ਬਾਬਾ ਸੁੱਖਾ ਜੀ ਸੰਪਰਦਾ ਲਾਹੌਰਾ ਸਾਹਿਬ, ਔਰ ਜਿੰਨੇ ਵੀ ਤੁਸੀਂ ਸੱਜਣ ਆਏ ਹੋ, ਪ੍ਰੈਸ ਕਲੱਬ ਵਾਲੇ ਖਾਸ ਕਰਕੇ ਤੁਹਾਨੂੰ ਇਸ ਗੱਲ ਦੀ ਵਧਾਈ ਕਿ ਤੁਸੀਂ ਇਹੋ ਜਿਹੇ ਜਿਹੜੇ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਸਰਬ ਸਾਂਝੀਵਾਲਤਾ ਨੂੰ, ਸਾਰੇ ਰਲ ਮਿਲ ਕੇ ਰਹਿਣ, ਕੀ ਹੋਏ ਇਹੀ ਹੋਣਾ ਚਾਹੀਦਾ ਹੈ, ਬਸ ਸਾਰੇ ਪੀਸ ਰਹੇ, to the work world the peace. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਬੜੀ ਕਿਰਪਾ ਕਰੀ ਹੈ ਬੱਚੀ ਤੇ, Tania Sodhi, ਜੋ ਕਿ ਇੱਥੋਂ 4 ਸਾਲ ਪਹਿਲਾਂ Canada 'ਚ ਗਈ ਆ। ਮਾਊਂਟਨ ਸ਼ਹਿਰ, ਨਿਊ ਬ੍ਰਿੰਸਵਿਕ ਸਟੇਟ ਹੈ, ਟੋਰਾਂਟੋ ਤੋਂ ਤੇ ਮਾਊਂਟਨ ਸ਼ਹਿਰ ਤੋਂ ਅਗਲੀ ਸਾਈਡ ਤੇ ਹੈ ਇਹ ਸਟੇਟ। ਉੱਥੇ ਜਾ ਕੇ ਬੱਚੀ ਨੇ ਮਿਹਨਤ ਕਰੀ ਹੈ। ਉੱਥੇ ਉਹਦੇ ਹਸਬੈਂਡ ਵਕੀਲ ਹੈ, ਐਡਵੋਕੇਟ ਆ 3 ਸਾਲ ਤੋਂ, ਨਮਨ। ਉਸ ਤੋਂ ਬਾਅਦ ਇਹਨਾਂ ਨੇ ਪੂਰੀ ਮਿਹਨਤ ਕਰਕੇ ਆਪਣਾ ਪਾਰਟੀ ਦੇ ਵਿੱਚ ਯੋਗਦਾਨ ਪਾਇਆ। ਪਾਰਟੀ ਨੇ ਉਸ ਤੋਂ ਬਾਅਦ ਇਲੈਕਸ਼ਨ ਦੇ ਤੌਰ ਤੇ ਬੱਚੀ ਨੂੰ ਚੂਜ਼ ਕਰਿਆ। ਉਹਦੇ ਨਾਲ ਇੱਕ ਉੱਥੇ ਦੀ ਹੀ ਵਸਿੰਦਾ ਜਿਹੜੀ ਮੈਡਮ ਸੀ ਅੰਗਰੇਜ਼, ਉਹ ਵੀ ਕੰਪੀਟੀਸ਼ਨ ਚ ਆਈ। ਉਹ ਪਹਿਲਾਂ ਮੌਜੂਦਾ ਦੂਜੀ ਸਟੇਟ ਦੇ ਵੀ, ਉਸੇ ਸਟੇਟ ਦੇ ਵਿੱਚ ਦੂਜੇ ਸ਼ਹਿਰ ਦੇ ਵਿੱਚ, ਜਿਵੇਂ Patiala 1 ਤੇ 2 ਹੁੰਦਾ, ਇੰਝ ਉੱਥੇ ਮਾਊਂਟਨ ਸ਼ਹਿਰ ਦੇ ਵਿੱਚ ਦੋ ਸੀਟਾਂ ਨੇ। ਇਹ ਨਾਰਥ ਦੇ ਵਿੱਚੋਂ ਬੱਚੀ ਨੂੰ ਸਿਲੈਕਟ ਕਰਿਆ ਗਿਆ। ਉਹ ਪਹਿਲਾਂ ਈਸਟ 'ਚ ਸੀ, ਉਹ ਇਹਦੇ ਕੰਪੀਟੀਸ਼ਨ 'ਚ ਆਈ। ਉਸ ਨੇ ਕੰਪੀਟੀਸ਼ਨ ਦੇ ਵਿੱਚ 6 ਵੋਟਾਂ ਲਈਆਂ ਬੱਚੀ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਬੱਚੀ ਦੇ ਉੱਤੇ 157 ਵੋਟਾਂ ਦੇ ਨਾਲ ਉਹ ਜੇਤੂ ਪ੍ਰਾਪਤ ਹੋਈ। ਉਸ ਤੋਂ ਬਾਅਦ ਸੰਤ ਮਹਾਂਪੁਰਸ਼ਾਂ ਦੇ, ਸਵਾਮੀ ਜੀ ਦਾ, ਸਾਰਿਆਂ ਦਾ ਆਸ਼ੀਰਵਾਦ ਨਾਲ ਅੱਜ ਬੱਚੀ ਤੇ ਤੁਹਾਡੇ ਭਰਾਵਾਂ ਦੇ ਆਸ਼ੀਰਵਾਦ ਨਾਲ ਬੱਚੀ MLA ਦੀ ਇਲੈਕਸ਼ਨ ਦੇ ਵਿੱਚ ਕਾਮਯਾਬ ਹੋ ਰਹੀ ਹੈ, ਲੜ ਰਹੀ ਹੈ। ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਚਾਹੀਦਾ ਹੈ। ਸੱਚੇ ਪਾਤਸ਼ਾਹ ਦੇ ਅੱਗੇ ਬੇਨਤੀ ਹੈ ਮੇਰੀ ਵੀ ਉਹ ਬੱਚੀ ਦੇ ਅੰਗ ਸੰਗ ਸਹਾਈ ਹੋ ਕੇ ਉਹ ਤੇ ਪੂਰਾ ਉਹਨੂੰ ਮਾਨ ਸਨਮਾਨ ਬਖਸ਼ਣ। ਅੱਗੇ ਪਾਰਟੀ ਲਈ, ਸਰਕਾਰ ਲਈ, Punjab ਲਈ, ਪਟਿਆਲੇ ਲਈ ਇੱਕ ਅੱਛੀ ਸੋਚ ਲੈ ਕੇ ਚੱਲੇ ਤੇ ਇੱਕ ਅੱਛਾ ਵਿਚਾਰ ਲੈ ਕੇ ਚੱਲੇ, ਜਿਹੜਾ ਕਿ ਸਾਰੇ ਸੰਸਾਰ ਨੂੰ, ਸਾਰੇ ਸਿੱਖ ਸਮਾਜ ਨੂੰ ਉਹ ਤੇ ਮਾਣ ਹੋਵੇ। ਇੰਨਾ ਹੀ ਹੈ। ਇਹ ਅਕਤੂਬਰ ਜਾਂ ਨਵੰਬਰ ਚ ਕਨਫਰਮ ਹੈ ਜੀ। ਅਕਤੂਬਰ ਚ ਵੀ ਤੇ ਡੇਟ ਦੇ ਹਾਲੇ ਅਨਾਉਂਸਮੈਂਟ ਹੋਣੀ ਹੈ। ਉਹਦੇ ਚ ਤਾਂ ਨਵੰਬਰ ਚ ਤਾਂ ਕਨਫਰਮ ਹੈ। ਉਹਦੇ ਚ ਉਹਨੂੰ ਜਾ ਕੇ ਨਾਰਥ ਦੇ ਵਿੱਚ ਮਾਊਂਟਨ ਸ਼ਹਿਰ ਨਾਰਥ ਦੀ ਸੀਟ ਅਨਾਉਂਸ ਹੋਈ ਆ ਉਹਦੇ 'ਚ ਮੈਂ ਸਾਰਿਆਂ ਦਾ, ਤੁਹਾਡਾ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਸੰਤ ਮਹਾਂਪੁਰਸ਼ਾਂ ਦਾ, ਬਾਬਾ ਜੀ ਦਾ, ਬਾਬਾ ਮਨਮੋਹਨ ਸਿੰਘ ਜੀ ਦਾ ਬੜਾ ਵੱਡਾ ਉਪਰਾਲਾ ਹੈ, ਉਹਨਾਂ ਦਾ ਆਸ਼ੀਰਵਾਦ ਬੱਚੀ ਨੂੰ, ਸਾਰੇ ਸਵਾਮੀ ਜੀ ਦਾ ਅੰਬਾਲੇ ਤੋਂ ਆਏ ਨੇ, ਇਹਨਾਂ ਦਾ ਬੜਾ ਆਸ਼ੀਰਵਾਦ ਹੈ, ਮਹਾਂਪੁਰਸ਼ਾਂ ਸਾਰਿਆਂ ਦਾ ਬੜਾ ਵੱਡਾ ਆਸ਼ੀਰਵਾਦ ਹੈ ਜਿਹੜੇ ਕਿ ਬੱਚੀ ਕਾਮਯਾਬ ਹੋਈ ਹੈ। ਇਹ ਸੰਤਾਂ ਮਹਾਂਪੁਰਸ਼ਾਂ ਦੀ ਸਾਰੀ ਆਸ਼ੀਰਵਾਦ ਨਾਲ ਇਹ ਕਿਰਪਾ ਹੋਈ ਹੈ। ਧੰਨ ਧੰਨ ਦਸੋਂ ਪਾਤਸ਼ਾਹਾਂ ਦੀ ਕਿਰਪਾ ਨਾਲ ਇਹ ਹੋਇਆ ਸਾਰਾ ਕੁਛ। ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ Sodhi ਪਰਿਵਾਰ ਤੇ ਮੇਰੇ ਤੇ ਹੋਈ ਹੈ। ਮੈਂ ਧੰਨਵਾਦ ਕਰਦਾ ਹਾਂ, ਕੋਈ ਲਫ਼ਜ਼ ਨਹੀਂ ਹੈਗੇ ਸੱਚੇ ਪਾਤਸ਼ਾਹ ਦੇ ਲਈ ਜਿਸ ਮੂੰਹ ਨਾਲ, ਜਿਸ ਲਫ਼ਜ਼ ਨਾਲ ਮੈਂ ਧੰਨਵਾਦ ਕਰ ਸਕਾਂ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸੱਚੇ ਪਾਤਸ਼ਾਹ ਦਾ।
ਸਰ, ਕੀ ਅਪੀਲ ਕਰਨਾ ਚਾਹੋਗੇ ਜਿਹੜੇ ਉੱਥੇ ਦੇ ਪੰਜਾਬੀ ਵਸਨੀਕ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਉੱਥੇ ਦੇ ਪੰਜਾਬੀਆਂ ਨੂੰ ਜਿਹੜੇ ਉਸ ਸ਼ਹਿਰ ਦੇ ਵਿੱਚ ਰਹਿ ਰਹੇ ਨੇ, ਇੰਡੀਅਨ ਬਹੁਤ ਨੇ ਉੱਥੇ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਬੱਚੀ ਨੂੰ ਕਾਮਯਾਬ ਕਰਨ ਤੇ ਤੁਹਾਡੇ ਰਾਹੀਂ ਵੀ ਮਾਧਿਅਮ ਰਾਹੀਂ ਚਾਹੁੰਦਾ ਵੀ ਉਸ ਬੱਚੀ ਦੀ ਵੱਧ ਤੋਂ ਵੱਧ ਸਪੋਰਟ ਕਰਨ।
ਕਿੰਨੀ ਕੁ ਪਰਸੈਂਟ ਆਬਾਦੀ ਹੈ ਪੰਜਾਬੀਆਂ ਦੀ ਉੱਥੇ?
ਉੱਥੇ ਮਤਲਬ ਜੇ 157 ਵੋਟਾਂ ਪਈਆਂ ਨੇ ਜੀ, ਉੱਥੇ ਟੋਟਲ 11,000 ਘਰ ਨੇ ਜਿਹੜੇ ਕਿ ਉੱਥੇ ਵੋਟਾਂ ਲਏ ਨੇ, ਅੰਦਾਜ਼ਾ 25,000 ਵੋਟ ਹੈ, ਜਿਹਦੇ 'ਚੋਂ ਆਪਾਂ ਸੋਚਦੇ ਹਾਂ ਵੀ 2,500 ਤੋਂ 3,000 ਵੋਟ ਇੰਡੀਅਨ ਹੈਗੇ ਨੇ ਆਪਣੇ ਪੰਜਾਬੀ, ਜਿਹ 'ਚ ਗੁਜਰਾਤੀ ਵੀ ਨੇ, ਹੈਦਰਾਬਾਦੀ ਵੀ ਨੇ, ਇੰਡੀਅਨ ਕਮਿਊਨਿਟੀ ਉੱਥੇ ਹੈਗੀ ਹੈ। ਉਸ ਤੋਂ ਬਾਅਦ ਗੋਰਿਆਂ ਦੀ ਜਿਵੇਂ ਟਰੂਡੋ ਸਰਕਾਰ ਦੀ ਜਿਹੜੀ ਉੱਥੇ ਦੀ ਵੋਟ ਹੈ, ਆਪਦੀ ਲਿਬਰਲ ਪਾਰਟੀ ਦੀ ਵੋਟ ਹੈ, ਉਹ ਉਹਦੇ ਨਾਲ ਸਪੋਰਟ ਕਰ ਰਹੀ ਹੈ। ਹੁਣ ਇਸ ਤਰ੍ਹਾਂ ਹੀ ਹੌਲੀ ਹੌਲੀ ਬੱਚੀ ਜਦ ਆਪ ਮਾਰ ਨਿਕਲੇਗੀ, ਜਾਊਗੀ, ਤਾਂ ਉਹਦੇ ਨਾਲ ਸਪੋਰਟ ਹੋਊਗੀ। ਸੰਤਾਂ ਮਹਾਂਪੁਰਸ਼ਾਂ ਦੇ ਵੀ ਚਰਨਾਂ 'ਚ ਬੇਨਤੀ ਹੈ ਵੀ ਉੱਥੇ ਜੇ ਕੋਈ ਕਿਸੇ ਕੋਲ ਜੇ ਅਚਾਨਕ ਜਾਣਾ ਪੈ ਗਿਆ Canada, ਤਾਂ ਉੱਥੇ ਜਾ ਕੇ ਬੱਚੀ ਨੂੰ ਆਸ਼ੀਰਵਾਦ ਦੇਣਗੇ, ਜਾਂ ਇੱਥੋਂ ਬੈਠ ਕੇ ਉੱਥੇ ਦੇ ਜਿੰਨਾ ਵੀ ਸਿੱਖ ਸਮਾਜ ਹੈ ਜਾਂ ਇੰਡੀਅਨ ਹੈ ਆਪਣੇ, ਉਹਨਾਂ ਨੂੰ ਅਪੀਲ ਕਰਨਗੇ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਜਿਤਾਉਣ। ਬਾਕੀ ਦੂਸਰਾ ਟਰੂਡੋ ਸਰਕਾਰ ਤੇ Punjab ਸਰਕਾਰ, ਆਪਣੇ ਇੰਡੀਆ ਸਰਕਾਰ ਦਾ ਇੱਕ ਪੁਲ ਦੇ ਨਾਤੇ ਵੀ ਅਸੀਂ ਕੰਮ ਕਰਾਂਗੇ, ਜਿਹਦੇ ਨਾਲ ਕਿ ਦੋਹਾਂ ਦਾ ਜਿਹੜਾ ਥੋੜ੍ਹਾ ਬਹੁਤਾ ਇਸ ਟਾਈਮ ਮੀਡੀਆ ਤੇ ਚੱਲ ਰਿਹਾ ਵੀ ਤਰੇੜਾਂ ਨੇ, ਉਹਦੇ 'ਚ ਬੱਚੀ ਤੋਂ ਉਮੀਦ ਰੱਖਦਾ ਵੀ ਉਸ ਦੇ ਵਿੱਚ ਉਹ ਵੱਧ ਤੋਂ ਵੱਧ ਬੜਾ ਯੋਗਦਾਨ ਪਾਵੇ ਕਿ ਆਪਸ 'ਚ ਜਿਹੜੇ ਸਬੰਧ ਹੈ ਸਾਡੇ ਸੁਖਾਵੇਂ ਰਹਿਣ ਤੇ ਵਧੀਆ ਰਹਿਣ, ਤੇ ਉੱਥੇ ਦੇ ਇੰਡੀਅਨ ਬੱਚੇ ਨੇ ਜਿਹੜੇ ਸਟੂਡੈਂਟ ਹੈ, ਕੋਈ ਵਰਕ ਪਰਮਿਟ ਤੇ ਹੈ, ਉਹਨਾਂ ਦੀ ਵੱਧ ਤੋਂ ਵੱਧ ਅਸੀਂ ਮਦਦ ਕਰ ਸਕੀਏ। ਇੰਨਾ ਹੀ ਹਾਲ ਦੀ ਘੜੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਜਿਹੜਾ ਕਿ ਬੱਚੀ ਦੇ ਤੌਰ ਤੇ ਮੈਨੂੰ ਪੂਰਾ ਯਕੀਨ ਹੈ ਵੀ ਅਸੀਂ ਉੱਥੇ ਵੱਧ ਤੋਂ ਵੱਧ ਮਿਹਨਤ ਕਰਕੇ ਇਹ ਉਪਰਾਲੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।